ਸਿਕੰਦਰ ਬਾਦਸ਼ਾਹ ਬਹੁਤ ਜ਼ਿਆਦਾ ਦਿਮਾਗ ਦਾ ਔਰ ਸੂਝਵਾਨ ਰਾਜਾ ਸੀ। ਜਦੋਂ ਪਹਿਲੀ ਵਾਰ ਉਹਨੇ ਕਿਹਾ ਨਾ ਕਿ ਕਿੱਥੇ ਚੱਲਿਆ, ਤਾਂ ਉਹਨੇ ਕਿਹਾ ਮੈਂ ਚੱਲਿਆ ਹਿੰਦੁਸਤਾਨ ਨੂੰ ਜਿੱਤਣ ਵਾਸਤੇ। ਤੇ ਦੁਬਾਰਾ ਫੇਰ ਕਹਿਣ ਲੱਗਾ ਉਹ ਜਿਹੜਾ ਫਕੀਰ ਸੀ, ਕਹਿੰਦਾ ਸਿਕੰਦਰ ਬਾਦਸ਼ਾਹ ਕਿੱਥੇ ਚੱਲਿਆ, ਫੇਰ ਕਿੱਥੇ ਚੱਲਿਆ? ਉਹ ਸਮਝ ਗਿਆ, ਕਹਿੰਦਾ ਫਕੀਰ ਕੋਈ ਪਹੁੰਚਿਆ ਹੋਇਆ ਲੱਗਦਾ ਹੈ। ਕਹਿੰਦਾ ਫੇਰ ਦੂਸਰਾ ਰਾਜ ਕੋਈ ਫਤਿਹ ਕਰੂੰਗਾ। ਕਹਿੰਦਾ ਫੇਰ ਕਿੱਥੇ ਚੱਲੇ ਆ, ਫੇਰ ਕਿੱਥੇ ਜਾਏਗਾ? ਕਹਿੰਦਾ ਫਿਰ ਤੀਸਰਾ ਰਾਜ ਫਤਿਹ ਕਰਾਂਗਾ। ਕਹਿੰਦਾ ਫੇਰ? ਕਹਿੰਦਾ ਕੋਈ ਜਗ੍ਹਾ ਐਸੀ ਛੱਡਾਂਗਾ ਨਹੀਂ ਜਿੱਥੇ ਮੇਰਾ ਰਾਜ ਨਾ ਹੋਵੇ। ਤੇ ਫਕੀਰ ਜਿਹੜਾ ਨਾ ਖਿੜਖੜਾ ਕੇ ਹੱਸ ਪਿਆ। ਕਹਿੰਦਾ ਅੱਛਾ। ਕਹਿੰਦਾ ਫੇਰ ਕੀ ਕਰੇਗਾ? ਸਿਕੰਦਰ ਬਾਦਸ਼ਾਹ ਕਹਿੰਦਾ, ਹੱਸ ਕੇ ਕਹਿਣ ਲੱਗਾ, ਫਕੀਰ ਫਿਰ ਕੀ ਕਰਨਾ, ਫਿਰ ਮੈਂ ਆਰਾਮ ਕਰਾਂਗਾ। ਜਦੋਂ ਮੈਂ ਸਾਰਾ ਜਿੱਤ ਹੀ ਲਿਆ ਸਭ ਕੁਝ, ਤੇ ਫਿਰ ਮੈਂ ਆਰਾਮ ਨਾਲ ਆਪਾਂ ਆਰਾਮ ਕਰਾਂਗੇ, ਫਿਰ ਕੀ ਕਰਨਾ ਆਪਾਂ, ਸਾਰਾ ਸਭ ਸਭ ਕੁਝ ਤੇ ਆਪਣਾ ਹੋ ਜਾਣਾ। ਕਹਿੰਦਾ ਸਿਕੰਦਰ ਬਾਦਸ਼ਾਹ, ਆਰਾਮ ਕਰਨ ਵਾਸਤੇ ਤੂੰ ਪਤਾ ਨਹੀਂ ਕਿਤਨੇ ਬੇਦੋਸ਼ਾਂ ਦਾ ਖੂਨ ਬਹਾਏਗਾ, ਕਿਤਨਿਆਂ ਨੂੰ ਲੁੱਟੇਗਾ, ਕਿਤਨਿਆਂ ਨੂੰ ਮਾਰੇਗਾ, ਕਿਤਨਿਆਂ ਦਾ ਕਤਲੇਆਮ ਕਰੇਗਾ, ਕਿਤਨਾ ਕੁਛ ਕਰੇਗਾ, ਕਿਤਨੀ ਆਪਣੀ ਫੌਜ ਦੇ ਬੰਦੇ ਮਰਵਾਏਗਾ। ਕਿਸ ਵਾਸਤੇ? ਆਰਾਮ ਵਾਸਤੇ। ਕਹਿੰਦਾ ਫਿਰ ਜੇ ਮੈਂ ਵੀ ਤੇ ਆਰਾਮ ਹੀ ਕਰ ਰਿਹਾ ਨਾ, ਆ ਜਾ ਮੇਰੇ ਲਾਗੇ ਬਹਿ ਜਾ ਫਿਰ। ਕਹਿੰਦਾ ਇਸ ਤੋਂ ਜ਼ਿਆਦਾ ਆਰਾਮ ਕਾਹਦਾ? ਕਹਿੰਦਾ ਮੈਨੂੰ ਕੋਈ ਪਰਵਾਹ ਨਹੀਂ ਹੈ ਕਿਸੇ ਦੀ, ਕੋਈ ਦੁੱਖ ਨਹੀਂ ਹੈ ਮੈਨੂੰ, ਕੋਈ ਭੁੱਖ ਨਹੀਂ ਹੈ, ਕੋਈ ਤੇਹ ਨਹੀਂ ਹੈ ਔਰ ਕੋਈ ਮੋਹ ਨਹੀਂ ਹੈ ਕਿਸੇ ਚੀਜ਼ ਦਾ। ਮੈਂ ਬੜਾ ਮਸਤ ਹਾਂ, ਆ ਜਾ ਮੇਰੇ ਲਾਗੇ।